ਜੀ, ਰੱਖੜੀ ਤੇ ਜਾਇਆ ਵਾਂ ਮੈਂ ਇਸ ਵਾਰ।
ਹਾਂ। ਲੈ, ਰੱਖੜੀ ਦੇ ਕੀ ਕਰਨ ਜਾ ਕੇ? ਛੱਡ ਪਰੇ ਤੂੰ, ਹੋਰ ਵੀ ਕੰਮ ਨੇ ਘਰਾਂ 'ਚ ਕਰਨ ਵਾਲੇ, ਰੱਖੜੀ ਦੇ ਕੀ ਕਰਨ ਜਾ ਕੇ?
ਮੰਮੀ ਦਾ ਫੋਨ। ਹੈਲੋ, ਹਾਂ ਮੰਮੀ ਨਮਸਤੇ, ਹੋਰ ਠੀਕ ਹੋ? ਹਾਂ ਹਾਂ ਮੈਂ ਠੀਕ ਹੈ। ਨਹੀਂ ਮੰਮੀ, ਇਸ ਵਾਰ ਰੱਖੜੀ ਤੇ ਮੈਂ ਆ ਨਹੀਂ ਸਕਦੀ, ਮੇਰੇ ਨਾ ਟਾਈਫਾਇਡ ਹੋ ਗਿਆ, ਸਰੀਰ ਨਹੀਂ ਸੈੱਟ ਹੈਗਾ ਮੰਮੀ, ਮੇਰੀ ਤਬੀਅਤ ਨਹੀਂ ਠੀਕ ਹੈ। ਨਹੀਂ ਨਹੀਂ, ਮੈਂ ਫੇਰ ਆ ਜਾਊ, ਰੱਖੜੀ ਤੋਂ ਬਾਅਦ ਆ ਜਾਊ ਮੈਂ ਕੋਈ ਨਾ। ਹਾਂ ਚਲੋ ਠੀਕ ਹੈ ਮੰਮੀ, ਮੈਂ ਫੇਰ ਗੱਲ ਕਰਦੀ ਤੁਹਾਡੇ ਨਾਲ ਠਹਿਰ ਕੇ, ਰੁਕ ਕੇ। ਠੀਕ।
ਹਾਏ ਯਾਰ, ਤੂੰ ਇੰਨਾ ਪਿਆਰ ਕਰਦੀ ਹੈ ਮੈਨੂੰ, ਤੂੰ ਇੱਕ ਵਾਰੀ ਵੀ ਮੇਰੀ ਬੁਰਾਈ ਨਹੀਂ ਕੀਤੀ ਆਦੀ ਮੰਮੀ ਕੋਲੇ। ਰੋਕਿਆ ਤੈਨੂੰ ਮੈਂ ਸੀ।
ਮੈਂ ਬੁਰਾਈ ਕਿੱਥੋਂ ਕਰ ਦਿੰਦੀ, ਸਾਹਮਣੇ ਤਾਂ ਤੁਸੀਂ ਬੈਠੇ ਹੋ ਮੇਰੇ।